ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਰਪ੍ਰਸਾਦ ਸਿੰਘ ਕਾਲੇਪੋਨੀ ਤੋਂ ਕੱਲ ਇੱਕ ਵੀਡੀਓ ਕੋਈ ਪਾਈ ਸੀ ਫੇਸਬੁੱਕ ਤੇ ਸ਼ਿਵਸਨਾ ਦੀ ਜਿਹਦੇ ਵਿੱਚ ਉਹ ਸਿੱਖਾਂ ਬਾਰੇ ਕਾਫੀ ਗਲਤ ਬਿਆਨਬਾਜ਼ੀ ਕਰ ਰਹੇ ਨੇ ਤੇ ਕਾਫੀ ਵੀਰਾਂ ਨੇ ਫੋਨ ਆਸੀ ਜਵਾਬ ਦੇਣਾ ਚਾਹੀਦਾ ਪਰ ਕਿਉਂਕਿ ਸਾਰੇ ਇਹ ਜਿਹੜਾ ਇੱਕ ਹਿੰਦੂ ਕੌਮ ਹੈ ਉਹ ਸਾਡੇ ਖਿਲਾਫ ਨਹੀਂ ਹੈ ਇਹ ਕੁਝ ਇੱਕ ਸਰਕਾਰੀ ਆਨਸਰ ਨੇ ਜਿਸ ਤਰ੍ਹਾਂ ਸਾਰੇ ਕਾਫੀ ਸਿੱਖ ਵੀ ਜਿਸ ਅਮਿਸ਼ਨਲੀ ਉਹਨਾਂ ਲਾਪਰਵਾਹੀ ਨੇ ਹੈ ਤੇ ਸਾਡੇ ਇਨਾਂ ਇਸੇ ਤਰ੍ਹਾਂ ਇਹ ਲੋਕ ਵੀ ਕੁਝ ਐਸੇ ਨੇ ਪਰ ਇਹਨਾਂ ਨੂੰ ਕੀ ਜਵਾਬ ਦਈਏ ਕਿਉਂਕਿ ਜਵਾਬ ਦੇਣ ਵਾਸਤੇ ਕੋਈ ਲੌਜੀਕ ਹੋਣਾ ਚਾਹੀਦਾ ਇਹਨਾਂ ਲੋਕਾਂ ਦੇ ਸਵਾਲਾਂ ਦਾ ਸੋ ਪਹਿਲਾਂ ਦੇ ਬਾਕੀ ਵੀਰਾਂ ਤੋਂ ਹਿੰਦੂ ਤੇ ਕਰਨੀ ਰੱਖਦੇ ਹੁਣ ਉਹਨਾਂ ਨੂੰ ਮੈਂ ਪੰਜਾਬੀ ਵੀਰਾਂ ਤੋਂ ਜਿਹੜੇ ਸਨਾਤਨੀ ਨੇ ਮਾਫੀ ਮੰਗਦਾ ਜੇ ਕਿਸੇ ਦੇ ਦਿਲ ਨੂੰ ਝੋਲ ਪਹੁੰਚੇ ਪਰ ਕਿਉਂਕਿ ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ ਸੋ ਉਹ ਵੀ ਦੇਣਾ ਚਾਹੀਦਾ ਪਰ ਇਹਨਾਂ ਨੂੰ ਕੀ ਜਵਾਬ ਦੇਇਆ ਉਹ ਹੀ ਸਮਝ ਨਹੀਂ ਆ ਰਿਹਾ ਹੁਣ ਬੇਅਕਲ ਲੋਕ ਨੇ ਪਰ ਉਹ ਰੋਲਾ ਪਾ ਰਹੇ ਨੇ ਕਿ ਜੋ Hindu ਸੇ ਟਕਰਾਏਗਾ ਉਹ ਖਾਕ ਵਿੱਚ ਮਿਲ ਜਾਏਗਾ ਉਹਨਾਂ ਗੱਲ ਤੇ ਉਹਨਾਂ ਦੀ ਵੀ ਸਹੀ ਹੈ ਮੂਰਖਾਂ ਦਾ ਕੋਲ ਹੋ ਜੇ ਜਿਨ੍ਹਾਂ ਨੂੰ ਇਹ ਹੋਏ ਨਹੀਂ ਪਤਾ ਕਿ Hindu ਦਾ ਮਤਲਬ ਹੁੰਦਾ ਬੇਈਮਾਨ ਚੋਰ ਇਹ Hindu ਧਰਮ ਵਾਸਤੇ ਕੋਈ ਨਾਮ ਨਹੀਂ ਸੀ ਇੱਕ ਜ਼ਲਾਲਤ ਪਰਿਕਾਲੀ ਸੀ ਜੋ ਮੁਸਲਮਾਨਾਂ ਨੇ ਦਿੱਤੀ ਸੀ ਕਿ 250 ਪਠਾਨ 250 ਪੈਦਰੋਂ ਆਂਦੇ ਨੇ ਪਠਾਨ ਅਫਗਾਨਿਸਤਾਨ ਵਾਲੇ ਪਾਸੇੋਂ ਲੁੱਟਮਾਰ ਕਰਦੇ ਨੇ 30 ਹਜ਼ਾਰ ਹਿੰਦੁਸਤਾਨ ਦੀਆਂ ਬਹੁਤ ਬੇਟੀਆਂ ਨੂੰ ਵਨ ਕਿ ਲੈ ਜਾਂਦੇ ਨੇ ਔਰ ਉਸ ਜਗ੍ਹਾ ਤੇ ਜਿੱਥੇ ਇੱਕ ਬੱਕਰੇ ਦੀ ਕੀਮਤ 2 ਟਕਾ 4 ਟਕਾ ਇੱਕ ਮੁਰਗੇ ਦੀ ਕੀਮਤ 1 ਟਕਾ ਉਹ ਤੇ ਹਿੰਦੁਸਤਾਨ ਤੋਂ ਲੈਂਦੀ ਹੋਈ ਹਿੰਦੂਆਂ ਦੀ ਕੁੜੀ ਦੀ ਕੀਮਤ 1 ਟਕਾ ਵਣੀ ਪੈ ਰਹੀ ਤਦ ਇਹ ਸ਼ਿਵ ਸਨਕੇ ਕਿੱਥੇ ਸੀ ਜਸ ਸੋਮਨਾਥ ਮੰਦਰ ਲੁੱਟਿਆ ਗਿਆ ਤੇ ਲਟਵਾਇਆ ਕਿੰਨਾ ਪੜਤਾਰੇ ਤਾਂ ਹੀ ਇਹਨਾਂ ਨੇ ਆਖਿਆ ਸੀ ਨਾ ਕਿ ਇਹ ਲੋਕ Hindu ਨੇ ਇਤਰਾਮ ਤੋਂ ਗਿਰੇ ਹੋਏ ਲੋਕ ਨੇ ਇਹ ਲੋਕ ਬੇਈਮਾਨ ਨੇ ਇਹ Hindu ਗਾਲੀ ਇਹ ਕਹਿੰਦੇ ਗਰਵ ਸੇ ਕਹੋ ਹਮ Hindu ਹੈ ਹੁਣ ਇਹਨਾਂ ਮੂਰਖਾਂ ਨੂੰ ਕੀ ਜਵਾਬ ਦੇਣਾ ਉਹ ਜਿਹਨਾਂ ਨੂੰ ਇਹੋ ਨਹੀਂ ਪਤਾ ਕਿ ਭਾਰਤ ਮਾਤਾ ਨਹੀਂ ਹੋ ਸਕਦੀ ਕਿਉਂਕਿ ਭਾਰਤ ਪੁਰਖ ਵਚਕ ਨਾਮ ਹੈ ਭਾਰਤ ਪੂਸ਼ ਹੈ ਭਾਰਤੀ ਦੇਵੀ ਹੈ ਜਿਹਨਾਂ ਨੂੰ ਇਹੋ ਨਹੀਂ ਪਤਾ ਕਿ ਭਾਰਤ ਮਾਤਾ ਹੈ ਕਿ ਭਾਰਤ ਪਿਓ ਹੈ ਉਹਨਾਂ ਨਾਲ ਕੀ ਮਤਲਬ ਲਾਈਏ ਜਿੰਨੇ ਲੋਕਾਂ ਨੂੰ ਨਾ ਆਵਾਂ ਦਾ ਨਹੀਂ ਪਤਾ ਇਹ ਧਰਤੀ ہماری ਮਾਤਾ ਹੈ ਇਹਨਾਂ ਮੂਰਖਾਂ ਨੇ ਹੋਈ ਨਹੀਂ ਪਤਾ ਕਿ ਇਹ ਧਰਤੀ ਹਰ ਰੋਜ਼ ਇੱਕ ਇੱਕ ਚੱਪਾ ਵੇਚਦੀ ਪਈ ਹੈ ਹੁਣ ਜਿਹੜੇ ਆਪਣੀ ਮਾਂ ਨੂੰ ਵੇਚੀ ਜਾਂਦੇ ਨੇ ਉਹਨਾਂ ਬਾਰੇ ਕੀ ਗੱਲ ਕਰੀਏ ਹੁਣ ਜਿਹੜੇ ਕਹਿੰਦੇ ਗਊ ہماری ਮਾਤਾ ਹੈ ਉਸੇ ਮਾਂ ਤੋਂ ਦੇ ਚੋਕੇ ਫੇ ਲੋਕਾਂ ਨੂੰ ਵੇਚਦੇ ਨੇ ਕਲਕੱਤੇ ਦੇ ਅੰਦਰ 10000 ਗਊ ਹਰ ਰੋਜ਼ ਜ਼ਬਾਹ ਕੀਤੀ ਜਾਂਦੀ ਹੈ ਕੀ ਕਰ ਕੀ ਕੀਤਾ ਨਾ ਨੇ ਸ਼ਿਵਸਾਨ ਵਾਲਿਆਂ ਨੇ ਕੀ ਕਰ ਸਕਿਆ ਲੋਕ ਸੋ ਇਹਨਾਂ ਦੀ ਗੱਲਾਂ ਵੱਲ ਜ਼ਿਆਦਾ ਧਿਆਨ ਦੇ ਦੇ ਲੋੜ ਨਹੀਂ ਹੈ ਇਹਨਾਂ ਦੇ ਰੋਲਾ ਪਾਉਣਾ ਵਿਚਾਰੇ ਕੀ ਕਰਨਗੇ ਹੁਣ ਗਰੀਬ ਬੰਦੇ ਕੁਝ ਹੋਰ ਕਰਤੇ ਸਕਦੇ ਨਹੀਂਗੇ ਪੰਜਾਬ ਪੁਲਿਸ ਨਾਲ ਹੈ ਵੀਡੀਓ ਦੇਖਿਆ ਜਾ ਸਕਦੀਆਂ ਨੇ ਪਰ ਜਿਹੜਾ ਆਪਣਾ ਆਪਣਾ ਜੀਟੀਵੀ ਜਾਂ ਪੀਟੀਸੀ ਪੰਜਾਬੀ ਹੁੰਦਾ ਔਰ ਆਪਣਾ ਇਥੇ ਜੱਸ ਪੰਜਾਬੀ ਉਹਦੇ ਵਿੱਚ ਵੀ ਇਹੋ ਦੱਸਿਆ ਜਾਂਦਾ ਹੈ ਕਿ ਜੀ ਕੁਝ ਝੜਪਾਂ ਦੇ ਵਿੱਚ ਕੁਝ ਲੋਕ ਖਲਾਕ ਹੋਏ ਸੱਚਾਈ ਉਹ ਵੀ ਚੈਨਲ ਕੋਈ ਨਹੀਂ ਦੱਸ ਰਿਹਾ ਵਿੱਚੜਾ ਪਾਣੀ ਹੋਈਆਂ ਪੁਲਿਸ ਦੇ ਨਾਲ ਲਾ ਕੇ ਇਹਨਾਂ ਲੋਕਾਂ ਨੇ ਕਤਲial ਕੀਤਾ ਹੈ ਸੋ ਇਹਨਾਂ ਦੀ ਹਾਲਤ ਤੇ ਸਾਡੇ ਗਵਾਂਢੇ ਇੱਕ ਛੋਟਾ ਮਿਨੀਚਰ ਕੁੱਤਾ ਰੱਖਿਆ ਹੈ ਜਦੋਂ ਆਪਣੇ ਮਾਲਕ ਨਾ ਹੁੰਦਾ ਨਾ ਤੇ ਬਹੁਤ ਪੈਂਦਾ ਵੀ ਜੇ ਬੰਦਾ ਬਾੜ ਦੇਗਾ ਤੇ ਕੱਲਾ ਹੋਵੇ ਤੇ ਅੰਦਰ ਵੜਦਾ ਇਹਨਾਂ ਦੀ ਹਾਲਤ ਜਪੰਜਾਬ ਪੁਲਸ ਨਾਲ ਹੈ ਤਦ ਤੱਕ ਤੇ ਠੀਕ ਨਹੀਂ ਕੱਲੇ ਵਿਚਾਰੇ ਕੀ ਕਰਨਗੇ ਸੋ ਇਹਨਾਂ 'ਵਾਲ ਆਪਾਂ ਜ਼ਿਆਦਾ ਧਿਆਨ ਨਹੀਂ ਦੇਣਾ ਇਹਨਾਂ ਜੋ ਆਪਣਾ ਅੱਖੀਆਂ ਜੀ ਕਰੰਦਾ ਸਮਾਂ ਆਏਗਾ ਫਿਰ ਦੇਖਾਂ ਕੌਣ ਕਿਤੇ ਖਲੋਤਾ ਆਇਆ ਕਹਿੰਦਾ ਵੀ ਹਵਾਰੇ ਨੂੰ ਸਾਡੇ ਇੱਕ ਬੰਦੇ ਨੇ ਹਮਲਾ ਕੀਤਾ ਤੇ ਇਹਨਾਂ ਆਤਵਾਦੀ ਨੇ ਕੀ ਕੀਤਾ ਉਹਦੇ ਵਾਸਤੇ ਕਿਸੇ ਨੇ ਕੀ ਕਰਨ ਦੀ ਲੋੜ ਕੀ ਸੀਗੀ ਫਾਈਸਾ ਹੋਰ ਇਹਨੇ ਥੱਪੜ ਮਾਰ ਕੇ ਬੰਦਾ ਐ ਕਮਾਇ ਜਿ ਸਪਿੰਨਾਂ ਤੇ ਹਿਲਾਟੂ ਘਮਾਉਨੇ ਆ ਸੋ ਗਰੀਬ ਲੋਕ ਨੇ ਇਹਨਾਂ ਬਈ ਕੋਸ਼ਿਸ਼ਾਂ ਕਰ ਲੀਆਂ ਨੇ ਰੋਲ ਆਪਾ ਪਾਉਣ ਆਪਾਂ ਦੋ ਜ਼ਿਆਦਾ ਮਥਲਾਂ ਦੀ ਲੋੜ ਨਹੀਂ ਹੈ ਪਤਾ ਇਹਨਾਂ ਨੂੰ ਵੀ ਸੱਚਾਈ ਕੀ ਹੈ ਪਤਾ ਸਾਨੂੰ ਵੀ ਸੱਚਾਈ ਕੀ ਹੈ ਸਰਕਾਰ ਦੀ ਸ਼ਹਿ ਤੇ ਰੋਲਾ ਪਾਉਂਦੇ ਪੈ ਨੇ ਜਦਵਾਰੀ ਆਏਗੀ ਫਿਰ ਦੱਸਾਂਗੇ ਮੇ ਕਿਸ ਭਾਵੇਂ ਕਦੀ ਹੈ ਫਿਰ ਦੇਖਾਂਗੇ ਕਿੰਨਾ ਕਰਕੇ ਤੁਹਾਨੂੰ ਭਜਦੇ ਨੇ ਤੋ ਇਹਨਾਂ ਨੂੰ ਪਰਮ ਹੋ ਗਿਆ ਸੀ ਨਾ ਇਹਨਾਂ ਨੇ 6 ਸਾਲਾਂ ਦੇ ਪ੍ਰਧਾਨ ਨੇ ਕੀ ਕੀਤਾ ਕਿ ਪੰਜਾਬ ਆਪਣਾ ਆਰਮੀ ਦੇ ਚੀਫ ਨੂੰ ਇੱਕ ਚਿੱਠੀ ਲਿਖੀ ਵੀ ਤੁਸੀਂ ਸਿੱਖਾਂ ਨੂੰ ਬੜਾ ਜੀ ਤੁਸੀਂ ਬਹਾਦਰ ਬਣਾਇਆ ਛੋਟਾ ਜਿਹਾ ਦੇਸ਼ ਪਾਕਿਸਤਾਨ ਹੈ ਉਹਦੇ ਨਾਲ ਲੜ ਕੇ ਜਿੱਤ ਜਾਂਦੇ ਨੇ ਤੇ ਇਹ ਬੱਬਰ ਸ਼ੇਰ ਖੌਂਦੇ ਨੇ ਸਾਨੂੰ ਮੌਕਾ ਦੋ ਅਸੀਂ ਲੜਾਂਗੇ ਮਾੜੀ ਕਿਸਮ ਅਸੀਂ ਵਿਚਾਰਿਆਂ ਦੀ ਕਿ ਉਧਰੋਂ ਪਾਕਿਸਤਾਨ ਨੇ ਹਮਲਾ ਕਰਤਾ ਇਹ ਜਾਈ ਚਲੇ ਗਏ ਹੁਣ ਕਿਉਂਕਿ ਜਦ ਉਧਰੋਂ ਫੌਜਾਂ ਜੜੀਆਂ ਦੇ ਪਹਿਲਾਂ ਦੇ ਪਠਾਨ 6-6 ਫੁੱਟ ਕੱਦ ਲੰਮੀਆਂ ਸ਼ਲਵਾਰਾਂ ਪਾਈਆਂ ਉੱਚੀਆਂ ਸੋਹਣੀਆਂ ਮੋਛਾ ਤਗੜੇ ਜਵਾਨ ਨੇ ਉਹਨਾਂ ਦੇਖੀਏ ਕਿ ਫੌਜਾਂ ਆ ਰਹੀਆਂ ਥੋੜੇ ਜਿਹਾ ਬਰਾਏ ਨੇ ਪਰ ਜੋ ਰੋਲਾ ਰੱਪਾ ਪਿਆ ਨਹੀਂ ਤਾਂ ਉਹਨਾਂ ਨੇ ਚਾ ਵੀ ਸਰਦਾਰ ਦੂਰੋਂ ਖੱਪ ਆਉਂਦੇ ਨੇ ਇਹ ਕੌਣ ਨੇ ਤੇ ਉਹਨਾਂ ਨੇ ਜਦੋਂ ਤੋਂ ਝਾਤ ਮਾਰੀ ਤੇ ਧੁੱਪ ਸੀ 3 ਨਾਲ ਲਿਸ਼ਟੀਆਂ ਦਿਖੀਆਂ ਤੇ ਉਹਨਾਂ ਨੇ ਕਿਹਾ ਸਰਦਾਰ ਨਹੀਂ ਹੈਗੇ ਇਹ ਸ਼ਿਵਸਨ ਵਾਲੇ ਹਿੰਦੂ ਨੇ ਤਾਂ ਜਿਹੜਾ ਉਹਨਾਂ ਦਾ ਸੀ ਚੀਫ ਸੀਗਾ ਉਹਨੇ ਆਪਣੇ ਕਮਾਂਡਰਾਂ ਨੂੰ ਉਹਨੇ ਆਪਣੇ ਫੌਜਿਆਂ ਨੂੰ ਇਹ ਅਕੀਦ ਕੀਤੇ ਕਿ ਜਵਾਨੋ ਹਥਿਆਰ ਹਸਾਮ ਲੋ ਗੋਲੀਆਂ ਵਰਤਾਲੀ ਕਰਨ ਸਾਰੇ ਜੁੱਤੀਆਂ ਮਾਰ ਮਾਰ ਮਾਰੋ ਇਹ ਤੇ ਔਕਾਤ ਨਾਲ ਲੋਕਾਂ ਦੀ ਸੋ ਇਹਨਾਂ ਨੂੰ ਆਪਣਾ ਕਲਾਸ ਕਰ ਲੈਣ ਦੋ ਮੰਨ ਜੀ ਜ਼ਿਆਦਾ ਇਹਨਾਂ ਚ ਉਲਜਣ ਦੀ ਲੋੜ ਨਹੀਂ ਅਸੀਂ ਆਪਣੇ ਇੱਕ ਮਕਸਦ ਵੱਲ ਰਹਿਣਾ ਹੈ ਅਸੀਂ ਉਸ ਟੀਚੇ ਨੂੰ ਨਹੀਂ ਛੱਡਣਾ ਕਿ ਭਾਈ ਸਾਹਿਬ ਦਾ ਬੇਇਨਸਾਫੀ ਲਈ ਹੋਣ ਦੇ ਲਈ ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨੀ ਹੈ ਸੋ ਫਿਰ ਇੱਧਰ ਉੱਧਰ ਕਰਨ ਦੀ ਲੋੜ ਨਹੀਂ ਇਹ ਵੀ ਸ਼ਰਤ ਕਰਨਗੇ ਕੁਝ ਮਿਸ਼ਨਰੀ ਵੀ ਸ਼ਰਤਾਂ ਕਰ ਰਹੇ ਜਿਸ ਤਰ੍ਹਾਂ ਹੋ ਚੁੱਕੀ ਹੈ ਪਈ ਸਾਉਦੀ ਕਹਿੰਦੇ ਜੀ ਸੋਚ ਬ੍ਰਾਹਮਣਵਾਦੀ ਹੈ ਸੋ ਅਸੀਂ ਆਪਾਂ ਇਹਨਾਂ ਲੋਕਾਂ ਨੂੰ ਗੱਲਾਂ ਨੂੰ ਅੰਗੋਲੀਆਂ ਕਰਕੇ ਆਪਣੇ ਇੱਕ ਮਕਸਦ ਵੱਲ ਵਧਣਾ ਹੈ ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਬਖਸ਼ੇ ਖਾਲਸੇ ਨੂੰ ਔਰ ਆਪਣੇ ਹੱਕ ਲੈਣ ਵਿੱਚ ਤਾਕਤ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ